ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ 7-8 ਦਿਨਾਂ ਦੀ ਕਰਾਂਗੇ, ਯਾਨੀ ਕਿ 9-10 ਫ਼ਰਵਰੀ ਤੱਕ ਮੌਸਮ ਪੰਜਾਬ ਦਾ ਔਰ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਅਪਡੇਟ ਦਿਆਂਗੇ। ਇਸ ਵੇਲੇ ਜੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। 2 ਫਰਵਰੀ ਦਾ ਦਿਨ ਲਗਭਗ ਲੰਘ ਚੁੱਕਿਆ ਹੈ ਤੇ ਇਸ ਵੇਲੇ ਆਥਣ ਦੇ 7:15, 7:30 ਵੱਜਣ ਜਾ ਰਹੇ ਆ। ਪੰਜਾਬ ਦੀ ਗੱਲ ਕਰੀਏ ਜੀ, ਸਕਰੀਨ 'ਤੇ ਦੇਖ ਸਕਦੇ ਹਾਂ, ਇਸ ਵੇਲੇ ਪੰਜਾਬ ਦੇ ਵਿੱਚ ਮੌਸਮ ਲਗਭਗ ਪੰਜਾਬ, ਹਰਿਆਣਾ, ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਠੀਕ ਠਾਕ ਬਣਿਆ ਹੋਇਆ। ਧੁੱਪ ਅੱਜ ਬਹੁਤੇ ਖੇਤਰਾਂ ਦੇ ਵਿੱਚ ਲੱਗੀ ਹੈ, ਜਿਹਦੇ ਨਾਲ ਨਿੱਘ ਭਰਿਆ ਥੋੜ੍ਹਾ ਦਿਨ ਰਿਹਾ। ਜੇਕਰ ਸਵੇਰ ਵਾਲੇ ਪੱਖ ਤੋਂ ਦੇਖੀਏ, ਸਵੇਰੇ ਧੁੰਦ ਬਹੁਤੇ ਖੇਤਰਾਂ ਨੂੰ ਕਵਰ ਕੀਤਾ ਹੋਇਆ ਸੀ ਧੁੰਦ ਨੇ, ਅਤੇ ਜਿਵੇਂ ਕਿ ਅਸੀਂ ਤੁਹਾਨੂੰ ਸਵੇਰੇ ਅਪਡੇਟ ਦਿੱਤੀ ਸੀ ਕਿ ਘੰਟਿਆਂ ਤੱਕ ਜਿਹੜੀ ਆ ਧੁੰਦ ਖੁੱਲ੍ਹ ਜਾਏਗੀ ਅਤੇ ਧੁੱਪ ਵੀ ਜਿਹੜੀ ਆ ਬਹੁਤੇ ਖੇਤਰਾਂ ਦੇ ਵਿੱਚ ਲੱਗੇਗੀ। ਸੋ ਆਥਣ ਹੁੰਦੇ ਹੁੰਦੇ, ਯਾਨੀ ਕਿ ਹੁਣ 7:15 ਦਾ ਅੰਕੜਾ ਕੀ ਕਹਿੰਦਾ ਤੁਹਾਨੂੰ ਦੱਸਦੇ ਹਾਂ। ਇਸ ਵੇਲੇ ਧੁੰਦ ਇੱਕ ਵਾਰ ਫਿਰ ਤੋਂ ਸਪਰੈਡ ਹੋਣੀ ਸ਼ੁਰੂ ਹੋ ਚੁੱਕੀ ਹੈ, ਖਾਸ ਕਰ ਮੋਗਾ, ਜੀਰਾ ਔਰ ਫਰੀਦਕੋਟ ਜ਼ਿਲ੍ਹਾ, ਫਾਜ਼ਿਲਕਾ, ਸ਼੍ਰੀ ਮੁਕਤਸਰ ਸਾਹਿਬ, ਮਲੋਟ, ਬਠਿੰਡਾ ਔਰ ਲੁਧਿਆਣਾ ਦੇ ਕੁਛ ਦੱਖਣ ਪੱਛਮੀ ਖੇਤਰ, ਜਗਰਾਉਂ ਔਰ ਨਾਲ ਲੱਗਦੇ ਜਿਹੜੇ ਇਹਨਾਂ ਖੇਤਰਾਂ ਦੇ ਜਿਹੜੇ ਖੇਤਰ ਹੈ, ਇਹਨਾਂ ਖੇਤਰਾਂ ਦੇ ਵਿੱਚ ਧੁੰਦ ਇੱਕ ਵਾਰ ਫਿਰ ਤੋਂ ਬਣਨੀ ਸ਼ੁਰੂ ਹੋ ਚੁੱਕੀ ਹੈ। ਅਗਲੇ ਘੰਟੇ 2 ਘੰਟੇ ਤੱਕ ਇਹ ਧੁੰਦ ਹੋਰ ਸਪਰੈਡ ਹੋਏਗੀ ਅਤੇ ਕੱਲ੍ਹ ਸਵੇਰ ਤੱਕ, ਯਾਨੀ ਕਿ ਹੁਣ ਤੋਂ ਲੈ ਕੇ ਕੱਲ੍ਹ ਸਵੇਰ ਤੱਕ ਧੁੰਦ ਬਹੁਤੇ ਵੱਡੇ ਏਰੀਆ ਨੂੰ ਫਿਰ ਤੋਂ ਕਵਰ ਕਰਦੀ ਨਜ਼ਰ ਆ ਸਕਦੀ ਹੈ ਜੀ। ਇਸ ਲਈ ਇੱਕ ਬੇਨਤੀ ਹੈ ਕਿ ਜਿਨ੍ਹਾਂ ਨੇ ਸਫ਼ਰ ਕਰਨਾ ਅੱਜ ਰਾਤ ਨੂੰ, ਉਹ ਟਾਲ ਦਿਓ ਤਾਂ ਜ਼ਿਆਦਾ ਬਿਹਤਰ ਹੈ, ਜਾਂ ਫਿਰ ਕੱਲ੍ਹ ਜਿਨ੍ਹਾਂ ਨੇ ਤੜਕੇ ਸਵੇਰੇ ਸਫ਼ਰ ਕਰਨਾ, ਉਹ ਥੋੜ੍ਹਾ ਅੱਗੇ ਪਿੱਛੇ ਕਰ ਲਓ ਤਾਂ ਜ਼ਿਆਦਾ ਬਿਹਤਰ ਹੈ। ਮੌਸਮ ਵਾਲੇ ਪੱਖ ਤੋਂ ਹੁਣ ਗੱਲ ਕਰਾਂਗੇ ਜੀ। ਧੁੰਦ ਕੱਲ੍ਹ ਅਤੇ ਪਰਸੋਂ ਵੀ ਹੋ ਸਕਦਾ, ਪਰਸੋਂ ਵੀ ਕੁਝ ਖੇਤਰਾਂ ਦੇ ਵਿੱਚ ਹਲਕੀ ਜ਼ਮੀਨੀ ਧੁੰਦ ਦਰਜ ਹੋ ਸਕਦੀ ਹੈ। ਸਿਸਟਮ ਇੱਕ ਲੱਗਣਾ ਜੀ 4 ਤਰੀਕ ਨੂੰ, ਜਿਹਦੀ ਅਪਡੇਟ ਅਸੀਂ ਤੁਹਾਨੂੰ ਪਹਿਲਾਂ ਵੀ ਕਰਦੇ ਆ ਰਹੇ ਹਾਂ। ਸਿਸਟਮ ਦੇ ਵਿੱਚ ਉਤਾਰ ਅਤੇ ਚੜ੍ਹਾਅ ਜਿਹੜਾ ਆ ਉਹ ਆਉਂਦਾ ਰਹਿੰਦਾ। ਕੱਲ੍ਹ ਦੀ ਅਪਡੇਟ ਦੇ ਵਿੱਚ ਇਹਦਾ ਹੋਰ ਜਿਹੜਾ ਸਟੀਕ ਅਨੁਮਾਨ ਆਪਾਂ ਨੂੰ ਪਤਾ ਲੱਗੇਗਾ। ਫਿਲਹਾਲ ਹਾਲੇ ਕੋਈ ਫੇਰ ਬਦਲ ਨਹੀਂ ਹੈ। ਸਿਸਟਮ 4 ਨੂੰ ਹੀ ਲੱਗੇਗਾ ਪੰਜਾਬ ਦੇ ਵਿੱਚ। 3 ਤਰੀਕ ਨੂੰ ਕਹਿ ਲਈਏ ਕਿ ਆਥਣ ਤੋਂ ਬਾਅਦ, ਯਾਨੀ ਕਿ 4-5 ਵਜੇ ਸਿਸਟਮ ਐਕਟੀਵੇਟ ਹੋਏਗਾ। ਦੱਖਣ ਫਿਰ ਇਹਦੀ ਵਾਪਸੀ ਹੋਏਗੀ, ਯਾਨੀ ਕਿ ਈਸਟ ਵਿੰਡ ਪੰਜਾਬ ਹਰਿਆਣਾ ਦੇ ਵਿੱਚ ਵਾਪਸੀ ਕਰ ਸਕਦੀ ਹੈ। 4 ਤਰੀਕ ਨੂੰ ਪੰਜਾਬ ਦੇ ਵਿੱਚ ਮੀਂਹ ਲੱਗਣ ਦੇ ਆਸਾਰ ਨੇ। ਦੁਆਬਾ ਖੇਤਰ, ਮਾਝਾ ਖੇਤਰ, ਪੁਆਧ ਖੇਤਰ ਔਰ ਕੇਂਦਰੀ ਮਾਲਵੇ ਜਾਂ ਫਿਰ ਚੜ੍ਹਦੇ ਮਾਲਵੇ ਦੇ ਜਿਹੜੇ ਜ਼ਿਲ੍ਹੇ ਆ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ ਔਰ ਪਟਿਆਲਾ ਅਤੇ ਸੰਗਰੂਰ, ਬਰਨਾਲਾ, ਮਾਨਸਾ, ਜਿਹੜੇ ਕਿ ਹਰਿਆਣੇ ਦੇ ਨਾਲ ਲੱਗਦੇ ਖੇਤਰ ਹੈ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਕਿਤੇ ਤੇਜ਼ ਛਰਾਟੇ ਦਰਜ ਹੋ ਸਕਦੇ ਨੇ। ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਨਹੀਂ ਹੈ। ਇਹਨਾਂ ਸਾਰੇ ਜ਼ਿਲ੍ਹਿਆਂ ਦੇ ਕੁਛ ਕੁ ਖੇਤਰਾਂ ਦੇ ਵਿੱਚ ਮੀਂਹ ਲੱਗਣਗੇ। ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਸਿਸਟਮ ਕਮਜ਼ੋਰ ਹੈ, ਕੋਈ ਵੱਡੇ ਐਕਟਿਵ ਲੈਵਲ 'ਤੇ ਇਹ ਨਹੀਂ ਹੈ। ਕਹਿ ਲਈਏ ਕਿ 25 ਤੋਂ ਲੈ ਕੇ 35% ਖੇਤਰ ਹੈ ਪੰਜਾਬ ਦੇ ਜਿੱਥੇ ਹਲਕੇ ਟੁੱਟਵੇਂ ਛਰਾਟੇ ਲੱਗ ਸਕਦੇ ਨੇ, ਕਿਤੇ ਕਿਤੇ ਛਰਾਟੇ ਤੇਜ਼ ਵੀ ਹੋ ਸਕਦੇ ਨੇ ਤੇਜ਼ ਹਵਾਵਾਂ ਦੇ ਨਾਲ। ਅਤੇ ਹਰਿਆਣੇ ਦੇ ਵੀ ਕਹਿ ਲਈਏ ਕਿ ਪੂਰਬੀ ਹਰਿਆਣਾ ਅਤੇ ਜਿਹੜੇ ਯੂਪੀ ਦੇ ਪੱਛਮੀ ਖੇਤਰ ਹੈ ਔਰ ਮੱਧ ਪ੍ਰਦੇਸ਼ ਦੇ ਉੱਤਰੀ ਖੇਤਰ ਅਤੇ ਰਾਜਸਥਾਨ ਦੇ ਉੱਤਰ ਪੂਰਬੀ ਖੇਤਰਾਂ ਦੇ ਵਿੱਚ ਇਹ ਸਿਸਟਮ ਲੱਗਣਾ ਅਤੇ ਹਲਕੇ ਤੇਜ਼ ਛਰਾਟੇ ਇਹਨਾਂ ਖੇਤਰਾਂ ਦੇ ਵਿੱਚ ਜਿਹੜੇ ਆ ਦਰਜ ਹੋਣਗੇ। ਸੋ ਇੱਕ ਨਜ਼ਰ ਤਾਜ਼ਾ ਰਿਪੋਰਟ 'ਤੇ ਲਾ ਲੈਂਦੇ ਹਾਂ ਜੀ, ਜੋ ਜਾਰੀ ਕੀਤੀ ਹੈ ਮੌਸਮ ਵਿਭਾਗ ਨੇ। ਕੱਲ੍ਹ ਦੇ ਲਈ, ਯਾਨੀ ਕਿ 3 ਤਰੀਕ ਨੂੰ ਧੁੰਦ ਫਿਰ ਤੋਂ ਇੱਕ ਵਾਰ ਪਏਗੀ ਤੇ ਇਹ ਤੁਹਾਨੂੰ ਅਸੀਂ ਦੱਸ ਵੀ ਚੁੱਕੇ ਹਾਂ, ਧੁੰਦ ਸਪਰੈਡ ਹੋ ਰਹੀ ਹੈ ਤੇ ਕੱਲ੍ਹ ਦੇ ਲਈ ਯੈਲੋ ਅਲਰਟ ਜਿਹੜੇ ਆ ਧੁੰਦ ਦੇ ਜਾਰੀ ਕਰ ਦਿੱਤੇ ਗਏ ਨੇ। ਰਡਾਰ ਦੇ ਵਿੱਚ ਸਿਸਟਮ ਸ਼ੋਅ ਜ਼ਰੂਰ ਹੋ ਰਿਹਾ 4 ਤੇ 5 ਨੂੰ। 4 ਤਰੀਕ ਦੀ ਨੂੰ ਕਹਿ ਲਈਏ ਕਿ ਸਵੇਰ ਤੋਂ ਲੈ ਕੇ 5 ਦੀ ਸਵੇਰ ਤੱਕ ਸਿਸਟਮ ਲੱਗਣਾ। 4 ਤਰੀਕ ਪੰਜਾਬ ਦੇ ਵਿੱਚ ਮੁੱਖ ਹੈ ਇਸ ਸਿਸਟਮ ਦੀ ਤੇ ਪੰਜਾਬ ਦੇ ਵਿੱਚ ਮੀਂਹ ਬਹੁਤੇ ਵੱਡੇ ਏਰੀਆ ਨੂੰ ਕਵਰ ਨਹੀਂ ਕਰਨਗੇ, ਫਿਰ ਤੋਂ ਅਸੀਂ ਇਹ ਜਿਹੜਾ ਸਪਸ਼ਟ ਕਰ ਦਈਏ। 5 ਤਰੀਕ ਤੱਕ ਬੱਦਲਵਾਈ ਬਣ ਸਕਦੀ ਹੈ। ਹਾਂ, ਬੱਦਲਵਾਈ ਬਹੁਤੇ ਵੱਡੇ ਏਰੀਆ ਨੂੰ ਕਵਰ ਕਰ ਸਕਦੀ ਹੈ ਪੰਜਾਬ ਦੇ ਉੱਪਰ ਦੀ। ਤੇ ਉਸ ਤੋਂ ਬਾਅਦ ਜੀ 6, 7, 8, 9 ਜਿਹੜੇ ਅਗਲੇ 4 ਦਿਨ ਹੋਣਗੇ, ਧੁੰਦ ਵਾਲੇ ਹੋ ਸਕਦੇ ਨੇ। ਫਿਰ ਤੋਂ ਇੱਕ ਵਾਰ ਜ਼ਮੀਨੀ ਧੁੰਦ ਵਾਪਸੀ ਕਰ ਸਕਦੀ ਹੈ ਤੇ ਠੰਡੀਆਂ ਸੀਤ ਹਵਾਵਾਂ ਜਿਹੜੀਆਂ ਨੇ ਉਹ ਚੱਲ ਸਕਦੀਆਂ ਨੇ, ਜਿਹਦੇ ਨਾਲ ਮੌਸਮ ਇੱਕ ਵਾਰ ਫਿਰ ਤੋਂ ਕਹਿ ਸਕਦੇ ਹਾਂ ਕਿ ਠੰਡਕ ਵਾਲਾ ਹੋ ਸਕਦਾ, ਠੰਡ ਇੱਕ ਵਾਰ ਫਿਰ ਤੋਂ ਵਾਪਸੀ ਕਰ ਸਕਦੀ ਹੈ। ਦਿਨਾਂ ਦੇ ਟੈਂਪਰੇਚਰ ਜਿਹੜੇ ਤਾਂਹ ਨੂੰ ਜਾ ਰਹੇ ਨੇ, ਉਹਨਾਂ 'ਤੇ ਥੋੜ੍ਹੀ ਬ੍ਰੇਕ ਲੱਗੇਗੀ ਤੇ ਥੋੜ੍ਹੇ ਟੈਂਪਰੇਚਰ ਹੇਠਾਂ ਨੂੰ ਜਿਹੜੇ ਆਉਣੇ ਸ਼ੁਰੂ ਹੋ ਸਕਦੇ ਨੇ। ਸੋ 10 ਤਰੀਕ ਤੱਕ ਫਿਲਹਾਲ ਮੌਸਮ ਜਿਹੜਾ ਸਿਲਸਿਲਾ ਇਸੇ ਤਰ੍ਹਾਂ ਚੱਲਦਾ ਰਹਿਣਾ। ਇਸ ਤੋਂ ਫਿਰ ਅਗਲਾ ਸਿਸਟਮ ਹੈ ਜਿਹੜਾ ਉਹ ਫਰਵਰੀ ਦੇ ਦੂਜੇ ਹਫ਼ਤੇ ਦੇ ਦਰਮਿਆਨ ਲੱਗੇਗਾ। ਉਹ ਆਪਣਾ 12-13 ਦੇ ਆਸ-ਪਾਸ ਜਿਹੜਾ ਆ ਲੱਗ ਸਕਦਾ ਜਾਂ ਫਿਰ 14-15 ਦੇ ਆਸ-ਪਾਸ ਲੱਗਦਾ ਨਜ਼ਰ ਆ ਸਕਦਾ ਜੀ। ਸੋ ਇਹ ਜੀ ਅਪਡੇਟ ਅਗਲੇ 7-8 ਦਿਨਾਂ ਦੀ। ਸਿਸਟਮ 4 ਵਾਲਾ ਉਸੇ ਤਰ੍ਹਾਂ ਲੱਗਦਾ ਜਾਪ ਰਿਹਾ। ਬਾਕੀ ਕੱਲ੍ਹ ਦੀ ਅਪਡੇਟ ਦੇ ਵਿੱਚ ਤੁਹਾਨੂੰ ਅਸੀਂ ਇਹਦੀ ਹੋਰ ਸਟੀਕ ਅਨੁਮਾਨ ਹੈ ਜਿਹੜਾ ਤੁਹਾਨੂੰ ਦੱਸਾਂਗੇ। ਤੇ ਧੁੰਦ ਇਸ ਵੇਲੇ ਕਿੱਥੇ ਸਪਰੈਡ ਹੋ ਰਹੀ ਹੈ, ਕਿੱਥੇ ਸ਼ੁਰੂ ਹੋ ਚੁੱਕੀ ਹੈ, ਤੇ ਕਮੈਂਟ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ। ਇਜਾਜ਼ਤ ਦਿਓ ਜੀ, ਧੰਨਵਾਦ।